ਅੱਜ 1 ਜਨਵਰੀ ਸਾਲ ਦੇ ਪਹਿਲੇ ਦਿਨ ਦੁਪਹਿਰ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਸੁਣ ਕੇ ਤੁਹਾਡਾ ਦਿਮਾਗ ਸੁੰਨ ਹੋ ਜਾਏਗਾ ਔਰ ਦਿਲ ਦਹਿਲ ਜਾਏਗਾ। ਇੱਕ ਭਰਾ ਨੇ ਆਪਣੀ 4 ਸਾਲ ਦੀ ਭੈਣ ਤੋਂ ਲੈ ਕੇ 19 ਸਾਲ ਤੱਕ ਦੀਆਂ 4 ਭੈਣਾਂ ਤੇ ਨਾਲੇ ਮਾਂ, ਪੰਜਾਂ ਦਾ ਕਤਲ ਕੀਤਾ ਹੈ। ਔਰ ਕਤਲ ਕਿੰਜ ਕੀਤਾ ਹੈ, ਕਿਹੜੇ ਤਰੀਕੇ ਨਾਲ ਕੀਤਾ ਹੈ, ਇਹ ਸੁਣ ਕੇ ਲਾਜ਼ਮੀ ਤੁਹਾਡੇ ਹੋਸ਼ ਉੱਡ ਜਾਣਗੇ। ਪੂਰੀ ਖਬਰ ਮੈਂ ਤੁਹਾਨੂੰ ਦੱਸਦਾ। ਖਬਰ ਹੈ ਜੀ ਆਪਣੇ ਹੀ ਦੇਸ਼ ਦੇ ਯੂਪੀ ਦੇ ਲਖਨਊ ਤੋਂ। ਲਖਨਊ ਯੂਪੀ ਦੀ ਰਾਜਧਾਨੀ ਹੈ ਤੇ ਉੱਥੇ ਇੱਕ ਪਰਿਵਾਰ ਆ ਕੇ ਇੱਕ ਹੋਟਲ ਦੇ ਵਿੱਚ ਰੁਕਿਆ। ਹੋਟਲ ਦੇ ਵਿੱਚ ਰੁਕਿਆ, ਖਾਣਾ ਪੀਣਾ ਖਾਧਾ ਤੇ ਜਦੋਂ ਹੋਟਲ ਵਾਲਿਆਂ ਨੇ ਸਵੇਰੇ ਵੇਖਿਆ ਕਿ ਉਹ ਉੱਠੇ ਨਹੀਂ, ਜਦੋਂ ਜਾ ਕੇ ਵੇਖਿਆ ਗਿਆ ਤਾਂ ਕਮਰੇ ਦੇ ਵਿੱਚ ਪੰਜ ਲਾਸ਼ਾਂ ਸੀ। ਅਰਸ਼ ਸੀ। ਅਰਸ਼ ਨੂੰ ਪਤਾ ਨਹੀਂ ਆਪਣੀ 4 ਸਾਲ ਦੀ ਮਾਸੂਮ ਭੈਣ ਤੋਂ ਲੈ ਕੇ ਉਹਦੀ ਦੂਜੀ ਭੈਣ 16 ਸਾਲ ਦੀ ਸੀ, ਤੀਜੀ 18 ਸਾਲ ਦੀ ਸੀ ਔਰ ਇੱਕ 19 ਸਾਲ ਦੀ ਸੀ ਤੇ ਇੱਕ ਉਹਨਾਂ ਦੀ ਮਾਂ ਸੀ। ਉਹਨਾਂ ਤੇ ਪਤਾ ਨਹੀਂ ਉਹਨੂੰ ਕਿਸ ਗੱਲ ਦਾ ਗੁੱਸਾ ਸੀ, ਕਿਸ ਗੱਲ ਦਾ ਰੰਜ ਸੀ, ਉਹਨੇ ਪੰਜਾਂ ਨੂੰ ਖਤਮ ਕਰ ਦਿੱਤਾ। ਤੇ ਖਤਮ ਕਰਨ ਤੋਂ ਪਹਿਲਾਂ ਤਰੀਕਾ ਕੀ ਵਰਤਿਆ? ਪਹਿਲਾਂ ਕਿਸੇ ਤਰੀਕੇ ਦੇ ਨਾਲ ਉਹਨੇ ਉਹਨਾਂ ਦੇ ਖਾਣੇ ਦੇ ਵਿੱਚ ਨਸ਼ਾ ਮਿਲਾਇਆ, ਫਿਰ ਉਹਨਾਂ ਨੂੰ ਕੋਕ ਦੇ ਵਿੱਚ ਪਾ ਕੇ ਤੇ ਸ਼ਰਾਬ ਪਿਲਾਈ ਤੇ ਫਿਰ ਸ਼ਰਾਬ ਤੇ ਨਸ਼ਾ ਪਿਲਾਉਣ ਤੋਂ ਬਾਅਦ ਅਰਸ਼ ਨੇ ਆਪਣੀਆਂ ਭੈਣਾਂ ਤੇ ਮਾਂ ਦੀਆਂ ਨਸਾਂ ਕੱਟੀਆਂ ਤੇ ਨਸਾਂ ਕੱਟਣ ਤੋਂ ਬਾਅਦ ਜਦੋਂ ਉਹ ਸਹਿਕਣ ਲੱਗ ਪਈਆਂ ਤਾਂ ਫਿਰ ਉਹਨੇ ਸਾਰੀਆਂ ਦੇ ਗਲੇ ਵਾਰੀ-ਵਾਰੀ ਘੁੱਟੇ ਤੇ ਗਲੇ ਘੁੱਟ-ਘੁੱਟ ਕੇ ਉਹਨਾਂ ਨੂੰ ਮਾਰਿਆ। ਤੁਸੀਂ ਸੋਚ ਰਹੇ ਹੋਵੋਗੇ ਕਿ ਕੋਈ ਇਨਸਾਨ ਇੰਜ ਕਿਵੇਂ ਕਰ ਸਕਦਾ ਹੈ? ਹਾਂ, ਮੈਂ ਵੀ ਇੰਜ ਹੀ ਸੋਚ ਰਿਹਾ। ਸੱਚਮੁੱਚ ਇਹ ਯਕੀਨ ਨਾ ਕਰਨ ਯੋਗ ਗੱਲ ਹੈ। ਇੱਕ 24 ਸਾਲਾਂ ਦਾ ਮੁੰਡਾ ਆਪਣੀ 4 ਸਾਲ ਦੀ ਭੈਣ ਤੋਂ ਲੈ ਕੇ ਮਾਂ ਤੱਕ ਪੰਜਾਂ ਦੇ ਕਤਲ ਕਿਉਂ ਕਰ ਗਿਆ? ਇਹ ਤਾਂ ਭਾਈ ਉਸ ਮੁੰਡੇ ਨੂੰ ਪਤਾ। ਪਰ ਜੇਕਰ ਆਪਾਂ ਵੇਖੀਏ ਤਾਂ ਸਾਡਾ ਸਮਾਜ ਦਿਨੋਂ ਦਿਨ ਨਿਰਦਈ ਹੁੰਦਾ ਜਾ ਰਿਹਾ ਹੈ, ਬੇਤਰਸ ਹੁੰਦਾ ਜਾ ਰਿਹਾ ਹੈ। ਇਨਸਾਨੀਅਤ, ਮਨੁੱਖਤਾ, ਤਰਸ, ਹਮਦਰਦੀ, ਇਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ। ਹਰ ਵਿਅਕਤੀ ਸੈਲਫਿਸ਼, ਮਤਲਬੀ ਹੁੰਦਾ ਜਾ ਰਿਹਾ ਹੈ। ਔਰ ਦੇਖੋ, ਉਹ ਮੁੰਡਾ ਆਪਣੇ ਆਪ ਨੂੰ ਨਹੀਂ ਉਹਨੇ ਮਾਰਿਆ, ਉਹਨੇ ਉਹਨਾਂ ਸਾਰਿਆਂ ਨੂੰ ਮਾਰਿਆ ਤੇ ਫਿਰ ਪੁਲਿਸ ਨੇ ਹੁਣ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ। ਪੂਰਾ ਘਰ ਤਬਾਹ ਹੋ ਗਿਆ। ਲਾਜ਼ਮੀ ਉਸ ਮੁੰਡੇ ਨੂੰ ਕੋਈ ਗੁੱਸਾ ਹੋਵੇਗਾ, ਪਰ ਕੀ ਗੁੱਸਾ ਸਾਡੇ ਦਿਮਾਗ ਤੇ ਇੰਨਾ ਹਾਵੀ ਹੋ ਜਾਣਾ ਚਾਹੀਦਾ ਹੈ ਕਿ ਗੁੱਸਾ ਸਾਨੂੰ ਹੋਸ਼ ਹੀ ਨਾ ਆਉਣ ਦੇਵੇ, ਗੁੱਸਾ ਸਾਨੂੰ ਆਪਣੇ ਮੁਤਾਬਕ ਚਲਾਉਣ ਲੱਗ ਪਵੇ ਤੇ ਸਾਡੇ ਤੋਂ ਕੁਝ ਵੀ ਕਰਵਾ ਦੇਵੇ? ਹਾਂ, ਬਹੁਤ ਸਾਰੇ ਲੋਕਾਂ ਤੋਂ ਗੁੱਸਾ ਉਹਨਾਂ ਦੇ ਸਿਰ ਤੇ ਸਵਾਰ ਹੋ ਕੇ ਉਹਨਾਂ ਨੂੰ ਆਪਣੇ ਮੁਤਾਬਕ ਚਲਾ ਲੈਂਦਾ ਹੈ ਤੇ ਫਿਰ ਉਹਨਾਂ ਤੋਂ ਇਹੋ ਜਿਹੀਆਂ ਵਾਰਦਾਤਾਂ ਕਰਾਉਂਦਾ ਹੈ। ਇਸੇ ਤਰ੍ਹਾਂ ਦੀ ਹੀ ਵਾਰਦਾਤ ਅਰਸ਼ ਤੋਂ ਗੁੱਸੇ ਨੇ ਕਰਾਈ। ਕਾਰਨ ਛਾਣਬੀਣ ਦੇ ਬਾਅਦ ਪਤਾ ਲੱਗੇਗਾ, ਪਰ ਯਾਰ ਕਾਰਨ ਕੋਈ ਵੀ ਹੋਵੇ, 4 ਸਾਲ ਦੀ ਭੈਣ ਦਾ ਕੀ ਕਸੂਰ ਸੀ, ਮਾਂ ਦਾ ਕੀ ਕਸੂਰ ਸੀ? ਹੁਣ ਕਈ ਐਂ ਕਹਿਣਗੇ ਹੋ ਸਕਦਾ ਉਹਦੀ ਕਿਸੇ ਭੈਣ ਦੇ ਕਿਸੇ ਜਗ੍ਹਾ ਰਿਲੇਸ਼ਨ ਹੋਣ, ਸੰਬੰਧ ਹੋਣ। ਹਾਂ, ਹੋ ਸਕਦਾ ਹੈ। ਫਿਰ ਇਹਦੇ 'ਚ ਕਿਹੜੀ ਆਫਤ ਹੈ? ਇਹਦੇ 'ਚ ਪੂਰਾ ਯੂਰਪ, ਉਹ ਮੁਲਕ ਅੰਗਰੇਜ਼ਾਂ ਦੇ ਉਹ 25-30 ਮੁਲਕ ਜਿਹੜੇ ਸਾਡੇ ਤੋਂ 250-300 ਸਾਲ ਅੱਗੇ ਚੱਲ ਰਹੇ ਨੇ, ਅਸੀਂ ਉਹਨਾਂ ਦੇ ਹੌਲੀ-ਹੌਲੀ ਪਿੱਛੇ ਚੱਲ ਰਹੇ ਹਾਂ। ਉੱਥੇ ਜੇਕਰ ਕੋਈ ਔਰਤ ਜਾਂ ਮਰਦ ਆਪਣੀ ਇੱਛਾ ਮਰਜ਼ੀ ਨਾਲ ਕਿਸੇ ਨਾਲ ਰਹਿਣਾ ਚਾਹੁੰਦੇ ਨੇ, ਵਿਆਹ ਕਰਾਉਣਾ ਚਾਹੁੰਦੇ ਨੇ, ਜੀਵਨ ਸਾਥੀ ਲੱਭਣਾ ਚਾਹੁੰਦੇ ਨੇ, ਤਾਂ ਉਹ ਇੰਨਾ ਹੋ ਹੱਲਾ ਨਹੀਂ ਮਚਾਉਂਦੇ, ਉਹ ਮਾਰਨ ਵੱਢਣ ਟੁੱਕਣ ਤੇ ਨਹੀਂ ਉਤਰਦੇ। ਹੁਣ ਕਈ ਕਹਿਣਗੇ ਉਹਨਾਂ ਨੂੰ ਤਾਂ ਸ਼ਰਮ ਨਹੀਂ ਤੇ ਸਾਨੂੰ ਸ਼ਰਮ ਹੈ। ਸ਼ਰਮ ਸਾਨੂੰ ਖੇਹ ਤੇ ਸਵਾਹ। ਅਸੀਂ ਹਰ ਨਿੱਕੀ ਮੋਟੀ ਗੱਲ ਤੇ ਮਾਂ, ਭੈਣ ਤੇ ਧੀ ਦੀ ਗਾਲ ਕੱਢਦੇ ਹਾਂ। ਗਾਲਾਂ ਧੀਆਂ ਭੈਣਾਂ ਦੀਆਂ ਸਾਡੇ ਮੂੰਹ ਤੇ ਚੜੀਆਂ ਨੇ, ਅਸੀਂ ਵੱਡੇ ਸ਼ਰਮਾਂ ਵਾਲੇ। ਕਿਹੜੇ ਮੂੰਹ ਨਾਲ ਅਸੀਂ ਕਹਿੰਦੇ ਆ ਕਿ ਉਹ ਬੇਸ਼ਰਮ ਨੇ ਤੇ ਸਾਨੂੰ ਸ਼ਰਮਾਂ ਨੇ? ਉਹਨਾਂ ਨੇ ਤਾਂ ਗਾਲਾਂ ਬਣਾਈਆਂ ਹੀ ਨਹੀਂ ਔਰਤਾਂ ਦੇ ਨਾਮਾਂ ਨਾਲ ਜੋੜ ਕੇ। ਅਸੀਂ ਤਾਂ ਇੱਟ ਨਾਲ ਠੁੱਡਾ ਆ ਜਾਏ ਤੇ ਭੈਣ ਦੀ ਗਾਲ ਕੱਢ ਦਿੰਨੇ ਆ। ਅਸੀਂ ਤਾਂ ਜੇਕਰ ਮੋਟਰਸਾਈਕਲ ਡਿੱਗ ਪਏ ਉਹਨੂੰ ਵੀ ਭੈਣ ਦੀ ਗਾਲ, ਜੇਕਰ ਨਿੱਕੀ ਮੋਟੀ ਕੋਈ ਚੀਜ਼ ਸਾਡੇ ਤੋਂ ਡਿੱਗ ਪਏ ਉਦੋਂ ਵੀ ਮਾਂ ਦੀ ਗਾਲ। ਅਸੀਂ ਮਾਂ, ਭੈਣ, ਧੀ ਦੀ ਗਾਲ ਕੱਢਣ ਵਾਲੇ ਅਣਖੀ ਤੇ ਗੈਰਤਮੰਦ ਬਣਦੇ ਆ, ਜਿਹੜਾ ਕਿ ਡਰਾਮੇ ਤੋਂ ਸਿਵਾ ਕੱਖ ਵੀ ਨਹੀਂ। ਅਸਲ ਦੇ ਵਿੱਚ ਕੁਝ ਵੀ ਹੋਵੇ, ਕਿਸੇ ਦੀ ਜਾਨ ਲੈਣ ਦਾ ਅਧਿਕਾਰ ਕਿਸੇ ਨੂੰ ਨਹੀਂ ਹੁੰਦਾ। ਤੇ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੇ ਕਤਲ ਕੀਤਾ, ਜਿਹੜੀ ਛੋਟੀ ਜੀ 4 ਸਾਲਾਂ ਦੀ ਭੈਣ ਸੀ, ਉਹਦਾ ਕੀ ਦੋਸ਼ ਸੀ, ਕੀ ਗੁਨਾਹ ਸੀ? ਔਰ ਇਹ ਜਿਹੜੀ ਘਟਨਾ ਵਾਪਰੀ ਹੈ ਪਹਿਲੀ ਤੇ ਆਖਰੀ ਨਹੀਂ, ਰੋਜ਼ਾਨਾ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਕਿੰਨੀਆਂ ਸਾਰੀਆਂ ਖਬਰਾਂ ਆਉਂਦੀਆਂ ਨੇ, ਪਰ ਸਮਾਜ ਦੇ ਵਿੱਚ ਇਹ ਚੀਜ਼ਾਂ ਵੱਧ ਕਿਉਂ ਰਹੀਆਂ ਨੇ? ਇਹਦਾ ਕਾਰਨ ਸਾਡਾ ਰਾਜਨੀਤਿਕ ਪ੍ਰਬੰਧ ਹੀ ਹੈ, ਕਿਉਂਕਿ ਰਾਜਨੀਤਿਕ ਪ੍ਰਬੰਧ ਲੋਕਾਂ ਦੀ ਸੋਚ ਤੇ ਸਮਝ ਨੂੰ ਨਾ ਕੋਈ ਦਿਸ਼ਾ ਦਿੰਦਾ ਹੈ, ਨਾ ਦਸ਼ਾ ਦਿੰਦਾ ਹੈ। ਸਾਰੇ ਲੋਕ ਜਿਹੜੇ ਨੇ ਉਹ ਦਿਸ਼ਾ ਤੋਂ ਸੱਖਣੇ ਨੇ ਤੇ ਜ਼ਿੰਦਗੀ ਦੇ ਹਾਲਾਤਾਂ ਤੋਂ ਅੱਕੇ ਪਏ ਨੇ। ਤੇ ਜਦੋਂ ਦਿਮਾਗ ਦੇ ਵਿੱਚ ਸਮਝ ਨਾ ਹੋਵੇ, ਤੇ ਹਾਲਾਤਾਂ ਨੇ ਅਕਾਇਆ ਪਿਆ ਹੋਵੇ, ਤਾਂ ਉਦੋਂ ਅਕਸਰ ਵਿਅਕਤੀ ਖਿਝ ਜੇ ਗੁੱਸੇ ਦੇ ਵਿੱਚ ਆ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਤੇ ਇਹੋ ਜਿਹੀ ਘਟਨਾ ਇਹ ਜਾਪਦੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਦੂਜੀ ਖਬਰ ਹੈ ਕਿ ਬੁਰਕਾ ਪਾਉਣ ਦੇ ਉੱਪਰ ਪਾਬੰਦੀ ਲਾਈ ਗਈ ਹੈ ਤੇ ਜਿਹੜੀ ਵੀ ਔਰਤ ਬੁਰਕਾ ਪਾਏਗੀ, 96,000 ਰੁਪਏ ਦੇ ਕਰੀਬ ਜੁਰਮਾਨਾ ਲੱਗੇਗਾ। ਤੇ ਇਹ ਫਰਮਾਨ ਕਿੱਥੇ ਜਾਰੀ ਹੋਇਆ? ਸਵਿਟਜ਼ਰਲੈਂਡ ਦੇ ਵਿੱਚ। ਸਵਿਟਜ਼ਰਲੈਂਡ ਸੱਤਵਾਂ ਦੇਸ਼ ਬਣ ਗਿਆ ਜਿਹਨੇ ਬੁਰਕਾ ਲਾਉਣ ਤੇ ਪਾਬੰਦੀ ਲਾਈ ਹੈ। ਸੋ ਭਾਰਤ ਦੇ ਵਿੱਚ ਵੀ ਇਸ ਮੁੱਦੇ ਦੇ ਉੱਪਰ ਕਈ ਵਾਰ ਵਿਵਾਦ ਉੱਠਿਆ। ਕੁਝ ਲੋਕ ਇਹਦੇ ਪੱਖ 'ਚ, ਕੁਝ ਵਿਰੋਧ 'ਚ ਬੋਲਦੇ ਨੇ, ਪਰ ਤੁਹਾਡਾ ਕੀ ਕਹਿਣਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਇਹ ਨਾ ਹੋਵੇ ਕਿ ਮੁਸਲਮ ਭਾਈਚਾਰੇ ਨੂੰ ਨਫ਼ਰਤ ਕਰਨ ਕਰਕੇ ਜਾਂ ਉਸ ਧਾਰਮਿਕ ਨਫ਼ਰਤ 'ਚੋਂ ਕੋਈ ਗੱਲ ਲਿਖਿਓ। ਜੇ ਮੁਸਲਮ ਧੀਆਂ ਭੈਣਾਂ ਬੁਰਕਾ ਪਾਉਂਦੀਆਂ ਨੇ ਤੇ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਵੀ ਘੁੰਡ ਕੱਢਣਾ ਤੇ ਪਰਦਾ ਕਰਨਾ, ਇਹ ਰਿਵਾਜ ਸਦੀਆਂ ਤੋਂ ਚੱਲਦਾ ਤੇ ਅੱਜ ਵੀ ਚੱਲ ਰਿਹਾ। ਇਹਦੇ ਬਾਰੇ ਵੀ ਤੁਹਾਡਾ ਕੀ ਖਿਆਲ ਹੈ? ਲਿਖ ਜ਼ਰੂਰ ਜ਼ਰੂਰ ਦਿਓ। ਅਗਲੀ ਵੱਡੀ ਖਬਰ ਹੈ ਕਿ ਇੱਕ ਕੇਰਲਾ ਦੀ ਨਰਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਤੇ ਕਿਉਂ ਦਿੱਤੀ ਗਈ ਆ? ਕਿਉਂਕਿ ਉਹਦੇ ਕੋਲ ਆਏ ਇੱਕ ਮਰੀਜ਼ ਦਾ ਉਸ ਨੇ ਕਤਲ ਕਰ ਦਿੱਤਾ ਸੀ। ਤੇ ਕੇਰਲਾ ਦੀ ਇਹ ਨਰਸ ਯਮਨ ਦੇ ਵਿੱਚ ਗਈ ਹੋਈ ਸੀ। ਯਮਨ ਦੇ ਵਿੱਚ ਉਸਨੇ ਇਹ ਕੰਮ ਕੀਤਾ ਤੇ ਫਿਰ ਉੱਥੇ ਉਸ ਨੂੰ ਸਜ਼ਾ ਫਾਂਸੀ ਦੀ ਸੁਣਾਈ ਗਈ ਸੀ। ਉਸਨੇ ਰਾਸ਼ਟਰਪਤੀ ਦੇ ਕੋਲ ਅਪੀਲ ਪਾਈ ਹੋਈ ਸੀ ਮਾਫੀ ਲਈ, ਪਰ ਰਾਸ਼ਟਰਪਤੀ ਨੇ ਵੀ ਉਸ ਦੀ ਮਾਫੀ ਪ੍ਰਵਾਨ ਨਹੀਂ ਕੀਤੀ, ਉਸ ਦੀ ਸਜ਼ਾ ਬਹਾਲ ਰੱਖੀ ਹੈ ਤੇ ਹੁਣ ਉਸ ਨਰਸ ਨੂੰ ਫਾਂਸੀ ਦਿੱਤੀ ਜਾਵੇਗੀ। ਹੁਣ ਇੱਥੇ ਵੀ ਗੱਲ ਸੋਚਣ ਵਾਲੀ ਹੈ ਕਿ ਉਹ ਨਰਸ ਨੇ ਉਹਦਾ ਕਤਲ ਕਿਉਂ ਕੀਤਾ? ਹਾਂ, ਕਾਰਨ ਕੋਈ ਵੀ ਹੋਵੇ, ਪਰ ਉਹ ਨਰਸ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿਵਾਉਂਦੀ। ਨਰਸ ਨੂੰ ਉਹਦੀ ਜਾਨ ਲੈਣ ਦਾ ਕੋਈ ਅਧਿਕਾਰ ਨਹੀਂ ਸੀ। ਇਹ ਗੱਲ ਮੈਂ ਬਾਰ-ਬਾਰ ਤਾਂ ਕਰ ਰਿਹਾ ਕਿਉਂਕਿ ਜ਼ਿੰਦਗੀ ਸਭ ਤੋਂ ਮਹਿੰਗੀ ਤੇ ਅਮੁੱਲੀ ਹੈ। ਕਿਸੇ ਵੀ ਵਿਅਕਤੀ ਨੂੰ ਕਿਸੇ ਦੂਸਰੇ ਦੀ ਜਾਨ ਲੈਣ ਦਾ ਕੋਈ ਅਧਿਕਾਰ ਨਹੀਂ ਹੈ। ਜਿਹਨੂੰ ਵੀ ਲੱਗਦਾ ਕਿ ਹੈ, ਉਹ ਬੰਦਾ ਅਨਪੜ੍ਹ, ਜਾਹਲ, ਰੂੜੀਵਾਦੀ ਵਿਚਾਰਾਂ ਵਾਲਾ ਹੈ, ਉਹਦੀ ਸਮਝ ਅਜੇ ਵਿਕਸਿਤ ਨਹੀਂ ਹੋਈ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਜਿਹੜਾ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਹੈ, ਉਹਦੇ ਇੱਕ ਆਗੂ ਨੇ 2 ਦਿਨ ਪਹਿਲਾਂ ਇਹ ਬਿਆਨ ਦਿੱਤਾ ਸੀ ਕਿ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਨਾਲ 3 ਤਰੀਕ ਨੂੰ ਅਸੀਂ ਮੀਟਿੰਗ ਕਰਾਂਗੇ। ਇਹ ਖਬਰ ਵੱਡੇ ਪੱਧਰ ਤੇ ਚਾਰ ਚਫੇਰੇ ਮੀਡੀਆ 'ਚ ਫੈਲੀ ਸੀ, ਪਰ ਹੁਣ ਨਵੀਂ ਖਬਰ ਆ ਗਈ ਹੈ। ਐਸਕੇਐਮ ਦੇ ਆਗੂਆਂ ਨੇ ਅਧਿਕਾਰਤ ਤੌਰ ਤੇ ਪੁਸ਼ਟੀ ਕਰ ਦਿੱਤੀ ਹੈ ਕਿ ਅਸੀਂ ਸੁਪਰੀਮ ਕੋਰਟ ਦੀ ਕਮੇਟੀ ਨਾਲ ਮੀਟਿੰਗ ਨਹੀਂ ਕਰਾਂਗੇ। ਕਿਉਂ ਨਹੀਂ ਕਰਾਂਗੇ? ਕਿਉਂਕਿ ਐਸਕੇਐਮ ਨੇ ਇਹ ਕਿਹਾ ਕਿ ਸ਼ੰਭੂ ਤੇ ਖਨੌਰੀ ਮੋਰਚੇ ਤੇ ਜਿਹੜੀਆਂ ਧਿਰਾਂ ਲੜਾਈ ਲੜ ਰਹੀਆਂ ਨੇ, ਇਹ ਗੱਲ ਕਰਨ ਦਾ ਅਧਿਕਾਰ ਉਹਨਾਂ ਦਾ ਹੈ, ਸਾਡਾ ਨਹੀਂ। ਅਸੀਂ ਅਗਰ ਉੱਥੇ ਕਿਸੇ ਗੱਲ ਦੇ ਉੱਪਰ ਸਹਿਮਤੀ ਬਣਾ ਕੇ ਜਾਂ ਜਵਾਬ ਦੇ ਕੇ ਆ ਗਏ ਤਾਂ ਉਹਨਾਂ ਦਾ ਪਤਾ ਨਹੀਂ ਉਹ ਸਾਨੂੰ ਇੰਜ ਕਹਿ ਦੇਣ ਵੀ ਤੁਸੀਂ ਇੰਜ ਕਿਉਂ ਕੀਤਾ, ਅਸੀਂ ਤਾਂ ਐਂ ਕਰਨਾ ਸੀ, ਤੁਸੀਂ ਐਂ ਕਿਉਂ ਕਰ ਦਿੱਤਾ। ਇਸ ਕਰਕੇ ਐਸਕੇਐਮ ਨੇ ਸੁਪਰੀਮ ਕੋਰਟ ਦੀ ਕਮੇਟੀ ਦੇ ਨਾਲ ਗੱਲ ਕਰਨ ਤੋਂ ਪਾਸਾ ਵੱਟ ਲਿਆ। ਮੈਨੂੰ ਲੱਗਦਾ ਚੰਗਾ ਕੀਤਾ। ਚੰਗਾ ਇਸ ਕਰਕੇ ਕੀਤਾ, ਵਾਕਿਆ ਹੀ ਇੰਜ ਤਾਂ ਹੋ ਹੀ ਸਕਦਾ ਸੀ ਨਾ, ਕਿਉਂਕਿ ਇਕੱਠੇ ਨਹੀਂ ਗਏ, ਇੱਕ ਦੂਜੇ ਦੇ ਉੱਪਰ ਬਿਆਨ ਦੇ ਰਹੇ ਨੇ। ਤਾਂ ਜੇਕਰ ਉਸ ਕਮੇਟੀ ਦੇ ਨਾਲ ਕੋਈ ਸਹਿਮਤੀ ਬਣਾ ਲੈਂਦਾ ਐਸਕੇਐਮ, ਤਾਂ ਫਿਰ ਵੀ ਦੂਜੀ ਧਿਰ ਨੂੰ ਇੰਜ ਲੱਗ ਹੀ ਸਕਦਾ ਸੀ ਕਿ ਤੁਸੀਂ ਇੰਜ ਕਿਉਂ ਕੀਤਾ, ਤੇ ਜੇਕਰ ਉਹਨਾਂ ਦੀ ਪ੍ਰਪੋਜ਼ਲ ਰੱਦ ਕਰਕੇ ਆ ਜਾਣ ਤਾਂ ਵੀ ਇੰਜ ਲੱਗ ਹੀ ਸਕਦਾ ਹੈ। ਉਧਰ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਡੱਲੇਵਾਲ ਨੇ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਫਿਰ ਕਰ ਦਿੱਤੀ ਹੈ ਤੇ ਡੱਲੇਵਾਲ ਨੇ ਕਹਿ ਦਿੱਤਾ ਕਿ 4 ਤਰੀਕ ਨੂੰ ਮੈਂ ਲੋਕਾਂ ਦੇ ਦਰਸ਼ਨ ਕਰਨੇ ਚਾਹਣਾ ਤੇ ਵੱਧ ਤੋਂ ਵੱਧ ਲੋਕ ਖਨੌਰੀ ਬਾਰਡਰ ਤੇ ਆਓ। ਉਧਰ 4 ਤਰੀਕ ਨੂੰ ਐਸਕੇਐਮ ਵਾਲੀਆਂ ਜਥੇਬੰਦੀਆਂ ਨੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਇੱਕ ਵੱਡਾ ਕਿਸਾਨ ਇਕੱਠ ਸੱਦ ਲਿਆ, ਜਿਹਦੇ ਵਿੱਚ ਕਿਸਾਨੀ ਮੰਗਾਂ ਦੇ ਉੱਪਰ ਵੱਡੀ ਵਿਚਾਰ ਕੀਤੀ ਜਾਵੇਗੀ। ਇਹ ਤਮਾਮ ਖਬਰਾਂ ਅੱਜ ਦੀਆਂ ਔਰ ਇਹਨਾਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ? ਇੱਕ ਖਬਰ ਮੈਂ ਅੱਜ ਤੁਹਾਡੇ ਨਾਲ ਹੋਰ ਸਾਂਝੀ ਕਰਾਂਗਾ। ਨਰਿੰਦਰ ਮੋਦੀ ਹੋਰੀ ਸੈਂਟਰ ਦੇ ਵਿੱਚ ਗੱਠਜੋੜ ਦੀ ਸਰਕਾਰ ਚਲਾ ਰਹੇ ਨੇ। ਗੱਠਜੋੜ ਕਿਹਦੇ ਨਾਲ ਹੈ? ਜਿਹੜੇ ਜਨਤਾ ਦਲ ਯੂਨਾਈਟਿਡ ਜੇਡੀਯੂ, ਉਹਨਾਂ ਦੇ ਨਿਤਿਸ਼ ਕੁਮਾਰ ਤੇ ਦੂਜੇ ਪਾਸੇ ਜਿਹੜੀ ਟੀਡੀਪੀ ਹੈ ਉਹਦੇ ਮੁਖੀ ਚੰਦਰ ਬਾਬੂ ਨਾਇਡੂ, ਉਹਨਾਂ ਦੇ ਨਾਲ ਗੱਠਜੋੜ ਕਰਕੇ ਉਹਨਾਂ ਦੀਆਂ ਵਿਸਾਖੀਆਂ ਦੇ ਸਹਾਰੇ ਸਰਕਾਰ ਸੈਂਟਰ ਦੇ ਵਿੱਚ ਮੋਦੀ ਸਾਹਿਬ ਹੋਰਾਂ ਦੀ ਚੱਲ ਰਹੀ ਹੈ। ਤੇ ਇਸ ਸਭ ਕੁਝ ਦੇ ਵਿੱਚ ਹੁਣ ਨਿਤਿਸ਼ ਕੁਮਾਰ ਟੇਢਾ ਹੋ ਗਿਆ, ਨਿਤਿਸ਼ ਕੁਮਾਰ ਰੁੱਸ ਗਿਆ। ਨਿਤਿਸ਼ ਕੁਮਾਰ ਦਿੱਲੀ ਦੇ ਵਿੱਚ ਮੀਟਿੰਗ ਕਰਨ ਆਇਆ ਸੀ, ਉਹਦੇ ਨਾਲ ਨਾ ਮੋਦੀ ਨੇ, ਨਾ ਅਮਿਤ ਸ਼ਾਹ ਨੇ, ਨਾ ਜੇਪੀ ਨੱਡਾ ਨੇ, ਕਿਸੇ ਨੇ ਮੀਟਿੰਗ ਨਹੀਂ ਕੀਤੀ। ਫਿਰ ਉਹ ਕਾਂਗਰਸ ਦੇ ਨੇਤਾਵਾਂ ਨਾਲ ਮੀਟਿੰਗ ਕਰਕੇ ਗਿਆ ਤੇ ਹੁਣ ਪੂਰੇ ਇਸ ਤਰ੍ਹਾਂ ਦੇ ਸੰਕੇਤ ਤੇ ਲੱਛਣ ਮਿਲ ਰਹੇ ਨੇ ਕਿ ਨਿਤਿਸ਼ ਕੁਮਾਰ ਬੀਜੇਪੀ ਦੇ ਖੇਮੇ ਨਾਲੋਂ ਟੁੱਟਣ ਜਾ ਰਿਹਾ ਤੇ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ। ਇਹ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋਵੇਗਾ ਕਿ ਨਿਤਿਸ਼ ਕਰਦਾ ਕੀ ਹੈ, ਪਰ ਅਸਾਰ ਇੰਜ ਬਣੇ ਹੋਏ ਨੇ। ਤੇ ਇੱਥੇ ਹੀ ਨਿਤਿਸ਼ ਕੁਮਾਰ ਵੀ ਕਸੂਤਾ ਫਸ ਗਿਆ। ਨਿਤਿਸ਼ ਕੁਮਾਰ ਦੀ ਪਾਰਟੀ ਦੇ ਕੁਝ ਆਗੂ ਜਿਵੇਂ ਕਿ ਲਲਨ ਸਿੰਘ, ਉਹ ਬੀਜੇਪੀ ਨਾਲ ਗੱਠਜੋੜ ਤੋੜਨਾ ਨਹੀਂ ਚਾਹੁੰਦੇ। ਉਹ ਬੀਜੇਪੀ ਦੇ ਬਹੁਤ ਨੇੜੇ ਨੇ ਤੇ ਬੀਜੇਪੀ ਦੇ ਲਗਾਤਾਰ ਸੰਪਰਕ 'ਚ ਨੇ। ਤਾਂ ਜੇਕਰ ਨਿਤਿਸ਼ ਕੁਮਾਰ ਨੇ ਬੀਜੇਪੀ ਨਾਲ ਗੱਠਜੋੜ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਨਿਤਿਸ਼ ਦੀ ਜੇਡੀਯੂ ਵੀ ਟੁੱਟ ਸਕਦੀ ਹੈ, ਬਿਖਰ ਸਕਦੀ ਹੈ।
ਸੋ ਇਸ ਵਕਤ ਤੱਕ ਦੀਆਂ ਇਹ ਖਬਰਾਂ ਸਨ। ਤੁਹਾਡਾ ਇਹਨਾਂ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।